ਕਰਾਰੀ ਲਾਉਣੀ ਤੇਰੇ ਨਾਲ ਯਾਰੀ। ਅੱਜ ਲਾਸਟ ਦਿਨ ਆ ਮੇਲੇ ਦਾ। ਸ਼ਰਮਾ ਜੀ, ਦੋ ਬੰਦੇ ਭੇਜਿਓ, ਸਟੈਂਡ ਚੱਕਣਾ ਸੀ। ਠੀਕ ਹੈ, ਤੇ ਮੈਥੋਂ ਤਾਂ ਨਹੀਂ ਚੱਕਿਆ ਜਾਣਾ। ਚੱਕ ਕੇ ਦਿਖਾ। ਆ ਤੂੰ ਜਿੰਮ ਜਾਨੀ ਆ, ਚੱਕ ਫਿਰ। ਧਰਨ ਨਾ ਪਵਾ ਲਈ ਤੇਰੀ ਨੂੰ। ਇਹ ਵਧੀਆ ਗੱਲ ਆ, ਹਿਲਦਾ ਨਹੀਂ ਵੈਸੇ, ਠੀਕ ਹੈ, ਹੋਣਾ ਚਾਹੀਦਾ, ਬੰਦੇ ਨੂੰ ਪਤਾ ਲੱਗੇ। ਨੀ ਸਾਡੀ ਅੜ ਗਈ ਗਰਾਰੀ, ਲਾਉਣੀ ਤੇਰੇ ਨਾਲ ਯਾਰੀ। ਪੱਚੀ ਗਿਆਰਾਂ ਟਰੈਕਟਰ ਨਵਾਂ ਨਵਾਂ ਆਇਆ, ਸ਼ੋਰੂਮ ਖੋਲਿਆ ਬਠਿੰਡੇ। ਮੁੱਖ ਮੰਤਰੀ ਵੱਡਾ ਬਾਪੂ ਸੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ। ਪੈਂਤੀ ਸਾਲ ਪੁਰਾਣੀ ਗੱਲ ਹੋਣੀ ਆ। ਬਾਦਲ ਸਾਹਿਬ ਨੂੰ ਰੀਬਨ ਕੱਟਣ ਵਾਸਤੇ ਸੱਦ ਲਿਆ। ਉਦੋਂ ਪੈਂਤੀ ਸਾਲ ਪਹਿਲਾਂ ਦੀ ਗੱਲ ਹੈ। ਉਦੋਂ ਪੱਚੀ ਗਿਆਰਾਂ ਨਵਾਂ ਨਵਾਂ ਲਾਂਚ ਹੋਇਆ ਸੀ। ਕਹਿੰਦੇ ਨਾਲੇ ਸ਼ੋਰੂਮ ਬਾਰੇ ਚਾਰ ਸ਼ਬਦ ਬੋਲ ਜਿਓ, ਨਾ ਟਰੈਕਟਰ ਵਾਲੇ ਚਾਰ ਸ਼ਬਦ ਬੋਲ ਜਿਓ, ਤੁਹਾਡੇ ਮਗਰ ਜੱਟ ਵਾਹਵਾ ਲੱਗਦੇ ਨੇ, ਚਾਰ ਟਰੈਕਟਰ ਵੱਧ ਵਿਕ ਜਾਣਗੇ। ਬਾਦਲ ਸਾਹਿਬ ਤੁਹਾਨੂੰ ਪਤਾ ਵੀ ਪੱਗ ਪੁੱਗ ਬੰਨ ਕੇ ਉੱਤੇ ਮੁੱਕੀ ਮਾਰ ਲੈਂਦੇ ਸੀ। ਮੈਂ ਤੁਹਾਡਾ ਕਿਸਾਨ ਭਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਦਲ ਸਾਹਿਬ ਫਤਿਹ ਬੁਲਾਉਣ ਤੋਂ ਬਾਅਦ ਪਤਾ ਕੀ ਕਹਿੰਦੇ? ਕਹਿੰਦੇ ਕਿਸਾਨ ਭਰਾਵੋ, ਪੱਚੀ ਗਿਆਰਾਂ ਟਰੈਕਟਰ ਬੜਾ ਵਧੀਆ ਟਰੈਕਟਰ ਹੈ। ਮੈਨੇਜਰ ਕਹਿੰਦਾ ਕਿਸ਼ਤਾਂ ਕੋਈ ਜ਼ਿਆਦਾ ਨਹੀਂ, ਵਿਆਜ ਕੋਈ ਜ਼ਿਆਦਾ ਨਹੀਂ, ਤੇਲ ਵੀ ਘੱਟ ਖਾਂਦਾ, ਲੈ ਲੈਣਾ ਚਾਹੀਦਾ। ਪਰ ਨਾਲ ਬੋਲਾ ਜਾ ਬਾਦਲ ਸਾਹਿਬ ਪਤਾ ਕੀ ਕਹਿ ਗਏ? ਕਹਿੰਦੇ ਭਾਈ ਬਾਕੀ ਗੱਲਾਂ ਦੀਆਂ ਗੱਲਾਂ ਫੋੜ ਫੋੜ ਹੀ ਹੈ। ਨੀ ਸਾਡੀ ਅੜ ਗਈ ਗਰਾਰੀ, ਹੋ ਲਾਉਣੀ ਤੇਰੇ ਨਾਲ ਯਾਰੀ। ਸਾਡੀ ਅੜ ਗਈ ਗਰਾਰੀ, ਲਾਉਣੀ ਤੇਰੇ ਨਾਲ ਯਾਰੀ। ਹਾਏ ਅੜ ਗਈ ਗਰਾਰੀ, ਲਾਉਣੀ ਤੇਰੇ ਨਾਲ ਯਾਰੀ।
ਕਰਾਰੀ ਕਦ
ਨੱਟੀਏ ਤੇਰੇ ਲਈ ਬੁੱਢਾ ਹੋਣ ਵਾਸਤੇ ਗੁੱਡੀਆਂ ਕਸਾਦੀਆਂ ਮੈਂ, ਓ ਨੱਟੀਏ ਤੇਰੇ ਲਈ ਬੁੱਢਾ ਹੋਣ ਵਾਸਤੇ ਗੁੱਡੀਆਂ ਕਸਾਦੀਆਂ ਮੈਂ ਫੋੜਦੀਆਂ।
ਹੋ ਗਿਆ ਕਰੈਕ, ਤੇਰਾ ਮੇਰਾ ਕੀ ਹੈ ਮੈਚ? ਹੋ ਗਿਆ ਕਰੈਕ, ਤੇਰਾ ਮੇਰਾ ਕੀ ਹੈ ਮੈਚ?
ਮੈਂ ਤੈਨੂੰ ਲਈ ਤਾਂ ਤੇਰੇ ਪਿੱਛੇ ਫਿਰਦੇ,
ਮੇਰੇ ਪਿੱਛੇ ਹੋਰ ਥੱਕੀ ਫਿਰਦੇ, ਵਿੱਚੋਂ ਤੂੰ ਚਿੱਟੀ ਸਦਾ ਬੱਲੀ ਫਿਰਦੇ। ਪਿੱਛੇ ਮੇਰੇ ਪਿੱਛੇ ਹੋਰ ਥੱਕੀ ਫਿਰਦੇ, ਵਿੱਚੋਂ ਤੂੰ ਚਿੱਟੀ ਸਦਾ ਬੱਲੀ ਫਿਰਦੇ।
ਕਹਿਣ ਨੂੰ ਮੈਂ ਫਿਰਾਂ ਗੱਲ ਬੜੇ ਚਿਰ ਦੀ,
ਮੈਂ ਵੀ ਤੇਰੀ ਅੱਖ 'ਚ ਪਛਾਣੀ ਫਿਰਦੀ।
ਉਹ ਕਹਿਣ ਨੂੰ ਮੈਂ ਫਿਰਾਂ ਗੱਲ ਬੜੇ ਚਿਰ ਦੀ,
ਮੈਂ ਵੀ ਤੇਰੀ ਅੱਖ 'ਚ ਪਛਾਣੀ ਫਿਰਦੀ।
ਉਹ ਅੱਖੀਆਂ ਦੀ ਧੂੜ ਸਾਨੂੰ ਮਾਰ ਗਈ ਹਜ਼ੂਰ।
ਤੇਰੀਆਂ ਨੇ ਨਾਲਾਂ ਬਾਰਾਂ ਬੋਰੀਆਂ।
ਨੱਚੀਏ ਤੇਰੇ ਲਈ ਬੁੱਢਾ ਹੋਣ ਵਾਸਤੇ ਗੁੱਡੀਆਂ ਕਸਾਦੀਆਂ, ਨੱਚੀਏ ਤੇਰੇ ਲਈ ਬੁੱਢ ਹੋਣ ਵਾਸਤੇ ਗੁੱਡੀਆਂ ਕਸਾਦੀਆਂ ਮੈਂ ਫੋੜਦੀਆਂ। ਤੇਰੇ ਪਿੰਡ ਵਿੱਚ ਚਰਚਾ ਦਾ ਵਿਸ਼ਾ ਬਣਿਆ,
ਤੇਰੇ ਪਿੱਛੇ ਵੀਰਾ ਮੇਰਾ ਰਹਿੰਦਾ
ਤੇਰੇ ਪਿੰਡ ਵਿੱਚ ਚਰਚਾ ਦਾ ਵਿਸ਼ਾ ਬਣਿਆ,
ਤੇਰੇ ਪਿੱਛੇ ਵੀਰਾ ਮੇਰਾ ਰਹਿੰਦਾ ਤਣਿਆ।
ਉਹ ਪ੍ਰੀਤ ਸਿੰਘ ਰੇੜੀ ਗੱਲ ਮੈਨੂੰ ਸਾਰੀ ਤੇਰੀ,
ਮੰਮੀ ਡੈਡੀ ਨੂੰ ਮਨਾ ਲੈ ਹੱਥ ਜੋੜੀਆਂ।
ਨੱਚੀਏ ਤੇਰੇ ਲਈ ਬੁੱਢਾ ਹੋਣ ਵਾਸਤੇ ਗੁੱਡੀਆਂ ਕਸਾਦੀਆਂ, ਉਹ ਨੱਚੀਏ ਤੇਰੇ ਲਈ ਬੁੱਢਾ ਹੋਣ ਵਾਸਤੇ ਗੁੱਡੀਆਂ ਕਸਾਦੀਆਂ ਮੈਂ।
ਜਿੱਥੇ ਮੇਰੇ ਪਿੱਛੇ ਹੋਰ ਜੱਟੀ ਫਿਰਦੇ, ਵਿੱਚੋਂ ਤੂੰ ਵੀ ਜੱਟੀ ਸਦਾ ਬੱਲੀ ਫਿਰਦੇ।